ਲੋ ਵੀ ਮਿੱਤਰੋ, ਆਪਾਂ ਲਾਈਵ ਹੋਏ ਆਪਣੇ ਸਿੱਧੂ ਵੀਰ ਵਾਲੇ ਪੇਜ ਤੇ, ਤੇ ਇੱਧਰ ਆਪਣੇ ਦਿਲਸ਼ੇਰ ਨੂੰ ਲੈ ਕੇ ਗਏ ਹੋਏ ਸੀਗੇ ਸ਼ਾਮ ਦੇ ਗੇੜੀ ਰੂਟ ਤੇ। ਤੇ ਆਪਣਾ ਡੇਲੀ ਦਾ ਰੂਟੀਨ ਹੈਗਾ। ਕੀ ਕਹਿਣਾ ਚਾਹੋਗੇ ਜੀ?
ਬਾਈ ਆਪਾਂ ਸੜਕ ਤੇ ਇਹਨੂੰ ਤਾਂ ਲੈ ਕੇ ਆਉਣੇ ਆ ਕਿਉਂਕਿ ਜਿਵੇਂ ਹੁਣ ਛੋਟਾ ਇਹ ਅਜੇ ਪੰਜ ਮਹੀਨਿਆਂ ਦਾ, ਤੇ ਇਹਨੂੰ ਹੁਣੀ ਆਦਤ ਪੈ ਜਾਊਗੀ ਜਿਹੜਾ ਆਪਣਾ ਖੜਕਾ ਹੁੰਦਾ ਜਾਂ ਕੋਈ ਲਿਫਾਫਾ ਉੱਡ ਕੇ ਆ ਗਿਆ ਅੱਗੇ, ਜਾਂ ਮੈਂ ਟਰੈਕਟਰ ਆਉਂਦੇ ਆ, ਕਿਉਂਕਿ ਜਦੋਂ ਵੱਡਾ ਹੋ ਗਿਆ ਫੇਰ ਇਹਨੂੰ ਲੈ ਕੇ ਆਵਾਂਗੇ, ਇੱਕਦਮ ਫਿਰ ਡਰੂ ਇਹ। ਹੁਣ ਇਹਨੂੰ ਆਦਤ ਪੈ ਜੂ ਸਾਰੀਆਂ ਚੀਜ਼ਾਂ ਦੀ।
ਹਾਂਜੀ ਹਾਂ, ਹੌਲੀ ਹੌਲੀ ਫਰਕ ਪਏ।
ਹਾਂ, ਕਿਉਂਕਿ ਕੱਲ ਨੂੰ ਜੇ ਰਾਈਡਿੰਗ ਵੀ ਕਰਨੀ ਆ ਫਿਰ ਸੱਟ ਨਹੀਂ ਮਰਵਾਉਂਦਾ ਸਵਾਰ ਦੇ।
ਹਾਂਜੀ।
ਇੱਕਦਮ ਕੋਈ ਚੀਜ਼ ਆ ਗਈ ਅੱਗੇ, ਟਰੈਕਟਰ ਆ ਗਿਆ, ਫਿਰ ਡਰਦਾ ਨਹੀਂ ਇਹ।
ਆ ਰਣਦੀਪ ਦੰਦੀਵਾਲ ਜੁੜ ਚੁੱਕੇ ਆਪਣੇ ਨਾਲ, ਲਾਈਵ ਕਰ ਦੋ ਜੀ ਸ਼ੇਅਰ ਆ।
ਆਹ ਦੇਖੋ ਹੁਣ ਜਿਵੇਂ ਟਰੈਕਟਰ ਆਉਂਦਾ ਹੈਗਾ, ਦੇਖਦੇ ਆ ਡਰਦਾ ਕਿ ਕਿਵੇਂ ਕੀ ਕਰਦਾ।
ਪਹਿਲਾਂ ਨਾਲ ਤਾਂ ਬਹੁਤ ਫਰਕ ਪੈ ਗਿਆ ਜੀ।
ਹਾਂ, ਬਾਕੀ ਐ ਡਰ ਨਿਕਲਦਾ ਚੀਜ਼ ਦਾ। ਨਾ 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 ਨਾ, ਚੱਲ
ਵਧੀਆ ਠੀਕ ਠਾਕ ਹੈ ਜੀ ਰਣਦੀਪ ਦੰਦੀਵਾਲੀ।
ਹੈਂ ਪੂਰੇ ਡਿਸਕਾਂ ਤੇ ਆ ਇਹ।
ਲੈ ਬਈ ਅੱਜ ਆਪਣੇ ਨਾਲ ਪੂਰਾ ਇਕਵੰਜਾ ਜਣੇ ਜੁੜ ਗਏ ਅੱਜ।
ਪ੍ਰੈਕਟਿਸ ਵੀਰੇ ਇਹਦੀ ਕਰਵਾਈ ਜਾਂਦੇ ਆ।
ਬਾਕੀ ਬਈ ਚੱਲਦਾ ਚੱਲਦਾ ਲਾਈਵ ਸ਼ੇਅਰ ਕਰਦਿਆ ਕਰੋ।
ਬਾਕੀ ਆਹ ਦੇਖੋ ਬਾਈ, ਛੋਟੇ ਦੇ ਪਹਿਲੇ ਪੁੜਿਆਂ ਦੇ ਹੱਥ
ਦਿਲਸ਼ੇਰ ਦੀ
ਜੋ ਵੀ ਕੋਈ ਕਮੈਂਟ ਕਮੈਂਟ ਹੋਇਆ ਤੇ
ਫੇਰੋਗੇ ਫਿਰ ਕੋਈ ਦਿੱਕਤ ਨਹੀਂ।
ਇੱਕ ਜਣਾ ਬੋਲੋ,
ਪੁੱਛ ਸਕਦਾ।
ਤਿੰਨ ਜਣੇ ਲਾਈਵ ਹੋ ਗਏ,
ਤਿੰਨ ਲਾਈਵ ਹੋ ਰਹੇ ਆ, ਠੀਕ ਆ। ਆਪਾਂ ਇਧਰੋਂ ਟਲ ਜਾਓ।
ਆਪਾਂ ਹੋਰ ਗੱਲਾਂ ਕਰਦੇ ਹਾਂ। ਠੀਕ ਆ, ਤੂੰ ਬੁਲਟ ਦੀਆਂ ਗੱਲਾਂ ਕਰ, ਆਪਾਂ ਆਹ ਦਿਖਾਉਣੇ ਆ।
ਆਹ ਦੇਖੋ ਬਾਈ, ਇੱਧਰਲੇ ਪਾਸੇ ਆ ਗਏ।
ਆ ਵੀ ਭੌਰੀਆਂ, ਇਹਨਾਂ ਨੂੰ ਭੌਰੀਆਂ ਕਿਹਾ ਜਾਂਦਾ, ਠੀਕ ਹੈ, ਜਿਹੜੀਆਂ ਆਹ ਹੁੰਦੀਆਂ ਨੇ। ਬਸ ਰੋਕ ਲਾ, ਰੋਕ ਲਾ ਮਾਸਟਰ, ਰੋਕ ਲਾ, ਰੋਕ ਲਾ, ਰੋਕ ਲਾ।
ਆਹ ਪੱਕੀ ਗੱਲ ਆ।
ਕਿਵੇਂ ਲੱਗਦਾ ਮਾਸਟਰ, ਅੱਜ ਕਿੰਨਵਾਂ ਦਿਨ ਆ?
ਅੱਜ ਸੱਤਵਾਂ ਦਿਨ ਹੈ ਜੀ।
ਸੱਤਵਾਂ ਦਿਨ ਆ।
ਹਾਂਜੀ।
ਲੱਗ ਗਿਆ ਨਾ।
ਆਹ ਦੇਖ ਬਾਈ।